ਅੱਜ ਅਸੀਂ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਆ ਜੀ। ਗੁਰਦਾਸਪੁਰ ਦੇ ਤਿਬੜੀ ਰੋਡ ਤੇ ਜਿਹੜਾ ਵਾ ਗੁਰਦਾਸਪੁਰ ਮੁਕੇਰੀਆਂ ਰੋਡ ਆ ਜੀ, ਉੱਥੇ ਖੜ੍ਹੇ ਆ। ਸੋ ਖੜ੍ਹਾ ਹੋਣ ਦਾ ਸਾਡਾ ਕਾਰਨ ਸੀ ਜੀ, ਸਾਨੂੰ ਲੋਕੀ ਫੋਨ ਕਰਦੇ ਸੀ ਵੀ ਇੱਥੇ ਇੱਕ ਸਮੱਸਿਆ ਵਾ, ਉਹ ਉਜਾਗਰ ਕਰੋ ਜੀ। ਸੋ ਦੇਖੋ, ਪਹਿਲੇ ਤਾਂ ਰੋਡ ਦੀ ਸਮੱਸਿਆ ਸੀ, ਰੋਡ ਦੇ ਬੜੇ ਹਾਲਾਤ ਮਾੜੇ ਸੀ। ਚਲੋ ਰੋਡ ਤਾਂ ਬਣ ਗਿਆ ਜੀ, ਸਰਕਾਰ ਨੇ ਉਪਰਾਲਾ ਕੀਤਾ, ਰੋਡ ਬਣ ਗਿਆ, ਬਹੁਤ ਵਧੀਆ ਰੋਡ ਬਣਾਇਆ ਵਾ ਜੀ। ਪਰ ਉਹਦੇ ਵਿੱਚ ਕਮੀ ਛੱਡੀ ਹੈ ਜੀ। ਕਮੀ ਕਿਹੜੀ ਛੱਡੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਹ ਦੇਖੋ ਤੁਸੀਂ, ਇਹ ਰੋਡ ਬਣਾਇਆ ਗਿਆ ਜੀ, ਉਹ ਰੋਡ ਦੇ ਨਾਲ ਜਿਹੜੇ ਵਰਮ ਆ, ਥੋੜ੍ਹਾ ਅੱਗੇ ਆਓ ਭਾਜੀ, ਇਹ ਜਿਹੜੇ ਵਰਮ ਆ, ਦੇਖੋ, ਵਰਮਾਂ ਦੇ ਨਾਲ ਮਿੱਟੀ ਨਹੀਂ ਪਾਈ ਗਈ, ਇਹ ਵਰਮ ਜਿਹੜੇ ਖਾਲੀ ਛੱਡਤੇ ਆ। ਸੋ ਇਹ ਵਰਮ ਜਿਹੜੇ ਘੱਟੋ ਘੱਟ ਵੀ 1.5-1.5, 2-2 ਫੁੱਟ ਜਿਹੜੇ ਡੂੰਘੇ ਵਰਮ ਨੇ, ਔਰ ਸੜਕ ਤੋਂ ਦੇਖੋ ਜ਼ਮੀਨ ਤੇ ਇੱਥੇ ਬਰਾਬਰ, ਜਦ ਕਿ ਜੋ ਅਸੂਲ, ਜੋ ਰੂਲ ਨੇ, ਜੋ ਸਰਕਾਰ ਦੇ ਰੂਲ ਨੇ, ਉਹਦੇ ਮੁਤਾਬਿਕ ਜਿਹੜਾ ਵਾ ਇਹਨਾਂ ਵਰਮਾਂ ਦੇ ਬਰਾਬਰ ਮਿੱਟੀ ਪਾਣੀ ਪੈਂਦੀ ਹੈ ਜੀ। ਜਦੋਂ ਤੁਸੀਂ ਰੋਡ ਬਣਾਉਂਦੇ ਹੋ, ਕੋਈ ਵੀ ਰੋਡ ਬਣਦਾ ਵਾ, ਤਾਂ ਰੋਡ ਦੇ ਬਰਾਬਰ ਜਿਹੜਾ ਵਾ ਜੀ ਮਿੱਟੀ ਪੈਂਦੀ ਆ, ਤਾਂ ਜੋ ਇਹ ਰੋਡ ਟੁੱਟੇ ਨਾ ਅਤੇ ਜਿਹੜੇ ਪੈਦਲ ਜਾਣ ਵਾਲੇ ਆ ਜੀ, ਉਹਨਾਂ ਵਾਸਤੇ ਆਸਾਨੀ ਰਹੇ, ਜਿਹੜੇ ਪੈਦਲ ਜਾਣਾ ਉਹਨਾਂ ਨੂੰ ਕੋਈ ਤੰਗੀ ਨਾ ਹੋਏ। ਕਿਉਂਕਿ ਇਹ ਵਰਮ ਤੇ ਜਦੋਂ ਮਿੱਟੀ ਨਹੀਂ ਪਾਈ ਜਾਂਦੀ ਤਾਂ ਇੱਥੇ ਕਿਸੇ ਵੇਲੇ ਵੀ ਹਾਦਸਾ ਵਾਪਰ ਜਾਂਦਾ ਵਾ ਜੀ। ਜਦੋਂ ਗੱਡੀ ਇੱਥੋਂ ਤੁਸੀਂ ਲਾ ਲਓ ਕੋਈ ਬਾਈਕ ਜਾ ਰਹੀ ਆ, ਸਕੂਟਰ ਮੋਟਰਸਾਈਕਲ ਜਾ ਰਿਹਾ ਵਾ, ਤਾਂ ਉਹਨੇ ਜਦੋਂ ਇੱਥੋਂ ਲੰਘਣਾ ਵਾ ਤਾਂ ਇਹਦੇ ਉੱਚੀ ਨੀਵੀਂ ਜਗ੍ਹਾ ਜਦੋਂ ਉੱਪਰ ਥੱਲੇ ਹੋ ਗਿਆ ਤਾਂ ਉਹ ਐਕਸੀਡੈਂਟ ਦਾ ਕਾਰਨ ਬਣਨਾ ਹੀ ਬਣਨਾ ਵਾ ਜੀ, 100%। ਜ਼ਿਆਦਾਤਰ ਐਕਸੀਡੈਂਟ ਜਿਹੜੇ ਆ ਜੀ, ਇਹਨਾਂ ਵਰਮਾਂ ਕਰਕੇ ਹੁੰਦੇ ਆ ਕਿ ਵਰਮ ਜਿਹੜੇ ਸਹੀ ਨਹੀਂ ਬਣਦੇ, ਜਿਹਦੇ ਕਰਕੇ ਹਾਦਸੇ ਵਾਪਰ ਜਾਂਦੇ ਆ। ਸੋ ਇਹ ਤੁਸੀਂ ਦੇਖੋ, ਲੰਬੇ ਦੇ ਲੰਬੇ ਹੀ ਅੱਗੇ ਤੱਕ ਦੇਖ ਲਓ, ਕਿਤੇ ਵੀ ਵਰਮ ਤੇ ਮਿੱਟੀ ਨਹੀਂ ਪਾਈ ਦੀ, ਜਿਹਦੇ ਨਾਲ ਹਾਦਸਾ ਜਿਹੜਾ ਕਿਸੇ ਵੇਲੇ ਵੀ ਵਾਪਰ ਸਕਦਾ ਵਾ। ਸੋ ਇਸ ਸਾਈਡ ਵੀ ਨਹੀਂ ਹੈਗੇ। ਜੇ ਦੂਸਰੀ ਸਾਈਡ ਗੱਲ ਕਰੀਏ ਤਾਂ ਦੂਜੀ ਸਾਈਡ ਵੀ ਦੇਖੋ, ਕਿਤੇ ਮਿੱਟੀ ਨਹੀਂ ਹੈਗੀ। ਇੱਧਰ ਵੀ ਵਰਮ ਸਾਰੇ ਖਾਲੀ ਪਏ ਦੇ ਆ, ਜਦ ਕਿ ਵਰਮਾਂ ਤੇ ਮਿੱਟੀ ਪਾਉਣੀ ਬਰਾਬਰ ਬਣਦੀ ਹੈ ਜੀ, ਤਾਂ ਜੋ ਕਿਸੇ ਦਾ ਹਾਦਸਾ ਨਾ ਕੋਈ ਵਾਪਰੇ, ਕਿਉਂਕਿ ਤਕਰੀਬਨ ਹਾਦਸੇ ਜਿਹੜੇ ਆ ਇਹਨਾਂ ਵਰਮਾਂ ਕਰਕੇ ਵਾਪਰਦੇ ਆ ਔਰ ਨੁਕਸਾਨ ਹੋ ਜਾਂਦਾ ਜੀ, ਕਿਸੇ ਦੀ ਜ਼ਿੰਦਗੀ ਜਿਹੜੀ ਜਾ ਸਕਦੀ ਆ। ਇਹ ਦੇਖੋ ਤੁਸੀਂ, ਇਹ ਤਕਰੀਬਨ ਦੇਖੋ ਤੁਸੀਂ, ਔਰ ਮੈਂ ਇਹ ਨਹੀਂ ਵੀ ਇਸ ਜਗ੍ਹਾ ਜਿੱਥੇ ਖੜ੍ਹਾ ਵਾਂ ਜੀ, ਮੈਂ ਤਕਰੀਬਨ ਹੀ ਰੋਡ ਦੇਖਿਆ ਵਾ ਵੀ ਕਿਤੇ ਵੀ ਮੈਨੂੰ ਮਿੱਟੀ ਨਹੀਂ ਦਿਖਾਈ ਦਿੱਤੀ ਜੀ, ਕਿਤੇ ਵੀ ਦਿਖਾਈ ਨਹੀਂ। ਉਹ ਦੇਖੋ, ਇਹ ਰੋਡ ਵੀ ਭੁਰਦਾ ਜਾਂਦਾ ਪਿਆ ਜੀ। ਇਹ ਦੇਖੋ ਤੁਸੀਂ, ਜਦੋਂ ਵਰਮ ਤੇ ਮਿੱਟੀ ਨਹੀਂ ਪਏਗੀ ਤਾਂ ਰੋਡ ਜਿਹੜਾ ਭੁਰ ਜਾਣਾ ਵਾ। ਅਗਲੀ ਸਾਈਡ ਤੋਂ ਦੇਖੋ, ਭੁਰ ਵੀ ਗਏ ਜੀ, ਕਈ ਜਗ੍ਹਾ ਤੋਂ ਟੁੱਟ ਵੀ ਗਿਆ ਵਾ। ਸੋ ਇਹ ਜਿਹੜੀ ਸਮੱਸਿਆ ਵਾ, ਇਹਦਾ ਹੱਲ ਹੋਣਾ ਜ਼ਰੂਰੀ ਹੈ ਜੀ। ਮਿੱਟੀ ਪਾਉਣੀ ਬਹੁਤ ਜ਼ਰੂਰੀ ਹੈ ਤਾਂ ਜੋ ਆਮ ਲੋਕਾਂ ਨੂੰ ਸਮੱਸਿਆ ਨਾ ਆਵੇ, ਕਿਉਂਕਿ ਐਕਸੀਡੈਂਟ ਜਿਹੜੇ ਹਾਦਸੇ ਆ ਭਾਜੀ, ਹਾਦਸੇ ਤੇ ਤਕਰੀਬਨ ਇਹਦੇ ਕਾਰਨ ਹੁੰਦੇ ਆ ਨਾ, ਕਿਉਂਕਿ ਵਰਮ ਜਿਹੜੇ ਮਿੱਟੀ ਹੋਣੀ ਜ਼ਰੂਰੀ ਹੈ ਜੀ।
ਇਹ ਤੇ ਗੱਲ ਸਹੀ ਹੈ ਭਾਜੀ, ਤੁਹਾਨੂੰ ਪਤਾ ਯਾਨੀ ਕਿ ਨਾਲ ਨਾਲ ਮਿੱਟੀ ਪਈ ਹੈ ਤੇ ਕੋਈ ਹਾਦਸਾ ਨਹੀਂ ਹੋ ਸਕਦਾ ਜੀ।
ਹਾਂਜੀ, ਹਾਂਜੀ।
ਠੀਕ ਹੈ ਨਾ, ਇਹਦੇ ਨਾਲ ਯਾਨੀ ਕਿ ਮਿੱਟੀ ਪੈਣ ਦੇ ਨਾਲ ਯਾਨੀ ਕਿ ਸੜਕ ਦੀ ਯਾਨੀ ਕਿ ਮਜ਼ਬੂਤੀ ਵੀ ਹੋ ਸਕਦੀ ਹੈ।
ਮਜ਼ਬੂਤੀ ਹੋ ਜਾਂਦੀ ਹੈ ਜੀ।
ਹਾਂਜੀ, ਹਾਂਜੀ।
ਸੜਕ ਦੀ ਮਜ਼ਬੂਤੀ ਵੀ ਹੁੰਦੀ ਆ, ਪਲੱਸ ਨਾਲ ਭਾਜੀ ਕੋਈ ਐਕਸੀਡੈਂਟ ਨਹੀਂ ਹੁੰਦਾ ਨਾ। ਹੁਣ ਜਦੋਂ ਬਾਈਕ ਆਏਗੀ ਤਾਂ ਉਹ ਉੱਪਰ ਥੱਲੇ
ਤੁਹਾਨੂੰ ਪਤਾ ਯਾਨੀ ਕਿ ਬਾਈਕ ਯਾਨੀ ਕਿ ਇੱਕ ਵਾਰੀ ਥੱਲੇ ਯਾਨੀ ਕਿ ਕੋਈ ਵੀ ਯਾਨੀ ਕਿ ਥੱਲੇ ਆ ਗਿਆ ਤਾਂ ਬੰਦਾ ਯਾਨੀ ਕਿ ਸੜਕ ਦੇ ਉੱਪਰ ਯਾਨੀ ਕਿ ਗਿਰ ਸਕਦਾ ਜੀ।
ਡਿੱਗ ਸਕਦਾ ਜੀ।
ਹਾਂਜੀ, ਕਿਉਂਕਿ ਇਹਦੀ ਯਾਨੀ ਕਿ ਮਜ਼ਬੂਤੀ ਨਹੀਂ, ਮਿੱਟੀ ਪੈਣੀ ਚਾਹੀਦੀ ਹੈ ਜੀ। ਹਾਂਜੀ, ਹਾਂਜੀ।
ਕੋਈ ਧਿਆਨ ਹੀ ਕੋਈ ਨਹੀਂ ਮੇਰੇ ਹਿਸਾਬ ਨਾਲ ਇਹਦਾ।
ਕੋਈ ਧਿਆਨ ਨਹੀਂ ਦਿੰਦਾ ਜੀ।
ਇਹ ਰੋਡ ਬਣੇ ਨੂੰ ਕਿੰਨੇ ਕੁ ਦੇਰ ਹੋ ਗਈ ਭਾਜੀ?
ਇਹ ਜੀ ਅੱਜ ਹੀ ਬਣਾਇਆ, ਯਾਨੀ ਕਿ ਪਾਈ ਹੋਈ ਲੁੱਕ ਇਹਨਾਂ ਨੇ ਜੀ।
ਪਾਈ ਆ।
ਹਾਂਜੀ।
ਇਸ ਤੋਂ ਪਹਿਲਾਂ ਵੀ ਜਿਹੜਾ ਪਾਇਆ ਸੀ ਮਟੀਰੀਅਲ, ਪਰ ਇਹ ਮਿੱਟੀ ਨਹੀਂ ਪਾਈ ਗਈ ਨਾਲ?
ਨਹੀਂ, ਨਹੀਂ, ਪਹਿਲੇ ਵੀ ਨਹੀਂ ਮਿੱਟੀ ਪਾਈ, ਨਾ ਹੁਣ ਪਾਈ ਗਈ ਜੀ।
ਇਹ ਦੇਖੋ ਤੁਸੀਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ, ਜਦ ਕਿ ਮਿੱਟੀ ਪੈਣੀ ਬਹੁਤ ਜ਼ਰੂਰੀ ਹੈ ਜੀ। ਨਵਾਂ ਰੋਡ ਜਦੋਂ ਵੀ ਬਣਦਾ ਵਾ ਤਾਂ ਉਹਦੇ ਨਾਲ ਜਿਹੜੀ ਹੈ ਮਿੱਟੀ ਪਾ ਕੇ ਉਹਦੇ ਵਰਮ ਜਿਹੜੇ ਮਜ਼ਬੂਤ ਕਰਨੇ ਹੁੰਦੇ ਆ। ਵਰਮ ਮਜ਼ਬੂਤ ਹੋਣਗੇ ਤਾਂ ਸੜਕ ਬਚੇਗੀ ਜੀ। ਜੇਕਰ ਵਰਮ ਨਹੀਂ ਹੋਏ ਮਜ਼ਬੂਤ ਤਾਂ ਸੜਕ ਜਿਹੜੀ ਹੈ ਜੀ ਟੁੱਟ ਜਾਣੀ ਹੈ। ਜਦੋਂ ਕਿਤੇ ਬਾਰਿਸ਼ ਆ ਗਈ ਜਾਂ ਵੈਸੇ ਵੀ ਇਹ ਭੁਰਦੀ ਜਾਣੀ ਆ ਔਰ ਉਹ ਆਹਿਸਤਾ ਆਹਿਸਤਾ ਜਿਹੜੀ ਸੜਕ ਇਹ ਖਤਮ ਹੋ ਜਾਣੀ ਆ, ਕਿਉਂਕਿ ਮਿੱਟੀ ਪਾਣੀ ਬਹੁਤ ਜ਼ਰੂਰੀ ਹੈ ਜੀ। ਸੜਕ ਨੂੰ ਬਚਾਉਣਾ ਤੇ ਮਿੱਟੀ ਪਾਓ। ਐਕਸੀਡੈਂਟ ਜਿਹੜੇ ਆ, ਹਾਦਸੇ ਵੀ ਇਹਦੇ ਨਾਲ ਵਾਪਰਦੇ ਆ ਜੀ। ਸੋ ਬਜ਼ੁਰਗ ਵੀ ਸਾਡੇ ਨਾਲ ਗੱਲ ਕਰ ਰਹੇ ਆ। ਭਾਜੀ, ਸੜਕ ਤਾਂ ਬਣ ਗਈ ਆ, ਵਧੀਆ ਕੰਮ ਹੋਇਆ, ਪਰ ਕਿਤੇ ਨਾ ਕਿਤੇ ਮਿੱਟੀ ਨਹੀਂ ਪਾਈ।
ਇਹਦਾ ਕਿਨਾਰਾ ਬਣਨਾ ਚਾਹੀਦਾ ਜੀ, ਸਾਈਡ ਤੇ ਮਿੱਟੀ ਪੈਣੀ ਚਾਹੀਦੀ ਹੈ, ਤਾਂ ਜੇ ਲੋਕੀ ਵੀ ਆਰਾਮ ਨਾਲ ਲੰਘ ਸਕਣ ਤੇ ਗੱਡੀਆਂ ਮੋਟਰਾਂ ਵੀ ਜਾ ਸਕਣ। ਤੇ ਕਿਉਂਕਿ ਇਸ ਤਰ੍ਹਾਂ ਪਰੇਸ਼ਾਨੀ ਸਾਰਿਆਂ ਨੂੰ ਹੁੰਦੀ ਹੈ ਜੀ, ਬਹੁਤ ਜ਼ਿਆਦਾ।
ਹਾਦਸਾ ਹੋ ਸਕਦਾ ਕਿਸੇ
ਹਾਦਸਾ ਬਹੁਤ ਹੁੰਦੇ ਆ ਕਿ ਹੋ ਕੀ ਸਕਦਾ ਜੀ।
ਅੱਛਾ ਜੀ।
ਹਾਂਜੀ।
ਰੋਜ਼ਾਨਾ ਹੀ ਹੁੰਦੇ ਆ?
ਹਾਂਜੀ।
ਆਹ ਦੱਸਣ ਦੇ ਭਾਜੀ ਨੇ, ਕਹਿੰਦੇ ਕਿ ਇਹ ਕੱਲ੍ਹ ਇੱਥੇ ਵਾਪਰਿਆ ਹਾਦਸਾ, ਕਹਿੰਦਾ ਮੁੰਡਾ ਡਿੱਗ ਗਿਆ ਮੋਟਰਸਾਈਕਲ ਤੋਂ।
ਹਾਂਜੀ, ਹਾਂਜੀ। ਇੱਥੇ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੀ ਰਹਿੰਦਾ ਜੀ, ਇਹ ਕਿਨਾਰੇ ਦੀ ਵਜ੍ਹਾ ਕਰਕੇ।
ਅੱਛਾ ਜੀ।
ਹਾਂਜੀ, ਇਹ ਕਿਨਾਰਾ ਵੈਸੇ ਬਣਨਾ ਚਾਹੀਦਾ, ਜਾਂ ਤੇ ਇਹਦੀ ਸਾਈਡ ਹੋਰ ਚੌੜੀ ਹੋਣੀ ਚਾਹੀਦੀ ਹੈ ਤੇ ਜਾਂ ਮਿੱਟੀ ਪੈ ਜੇ ਨਾਲ ਨਾਲ।
ਚਲੋ, ਵਰਮ ਵੀ ਪੱਕੇ ਕਰਦਾ ਨਾ।
ਵਰਮ, ਹਾਂਜੀ, ਕੋਈ ਨਾ ਕੁਝ ਬਣਨਾ ਚਾਹੀਦਾ ਹੈ। ਕਿਉਂ ਲੰਘਣ ਵਾਸਤੇ ਦਿੱਕਤ ਹੈ ਬਹੁਤ ਜ਼ਿਆਦਾ ਜੀ।
ਬੜੀ ਵੱਡੀ ਦਿੱਕਤ।
ਹਾਂਜੀ। ਇਹ ਕਰਕੇ ਪਰੇਸ਼ਾਨੀ ਹੈ।
ਪਰੇਸ਼ਾਨੀ ਹੈ, ਇਹਦਾ ਹੱਲ ਹੋਣਾ ਚਾਹੀਦਾ ਨਾ।
ਹਾਂਜੀ, ਹਾਂਜੀ।
ਸੋ ਇਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਜੀ। ਮੈਂ ਜਿਸ ਤਰ੍ਹਾਂ ਦੱਸ ਰਿਹਾ ਤੁਹਾਨੂੰ, ਆਖੋ ਸੜਕ ਟੁੱਟਦੀ ਜਾ ਰਹੀ ਹੈ ਜੀ। ਸੜਕ ਟੁੱਟਣ ਦਾ ਕਾਰਨ ਇੱਕੋ ਹੀ ਆ ਵੀ ਵਰਮ ਹੈ ਨਹੀਂ ਇਹਦੇ ਮਜ਼ਬੂਤ ਕੀਤੇ ਵਰਮਾਂ ਤੇ। ਹਾਂਜੀ।
ਸਾਈਡ ਨਹੀਂ ਬਣੀ ਦੀ ਜੀ।
ਸਾਈਡ ਨਹੀਂ ਬਣੀ।
ਹਾਂ।
ਜਦ ਕਿ ਇਹ
ਇਹਦੀਆਂ ਸਾਈਡਾਂ ਚਾਹੀਦੀਆਂ ਚੌੜੀਆਂ, 2-2, 3-3 ਫੁੱਟ ਦੇ ਘੱਟ ਤੋਂ ਘੱਟ ਚਾਹੀਦੀ ਹੈ ਨਾ।
ਚਾਹੀਦੀ ਹੈ, ਹਾਂ।
ਤੇ ਕਿਉਂ ਆਰਾਮ ਨਾਲ ਬੰਦਾ ਖਾਲੀ ਜਿਹੜਾ ਤੁਰ ਸਕੇ ਸਾਈਡ ਤੇ, ਹਾਂਜੀ, ਤੇ ਗੱਡੀਆਂ ਮੋਟਰਾਂ ਆਰਾਮ ਨਾਲ ਲੰਘ ਸਕਣ।
ਆਰਾਮ ਨਾਲ ਲੰਘ।
ਐਕਸੀਡੈਂਟ ਦਾ ਬਚਾਅ ਰਹਿੰਦਾ।
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਕੁਝ ਲੋਕਾਂ ਨੇ ਵਿਚਾਰਿਆਂ ਨੇ ਨਾ ਜੀ ਆਪਣੀ ਜਿਹੜੀ ਆ, ਦੇਖੋ ਤੁਸੀਂ, ਜਿਹੜੀ ਵੇਸਟੇਜ ਹੁੰਦੀ ਆ, ਉਹ ਪਾ ਕੇ ਤੇ ਗੁਜ਼ਾਰਾ ਕੀਤਾ ਜੀ। ਇਹ ਲੋਕਾਂ ਨੇ ਆਪਣੀ ਮਿੱਟੀ ਪਾਈ ਆ ਦੁਕਾਨਦਾਰਾਂ ਨੇ, ਜਦ ਕਿ ਇਹ ਡਿਪਾਰਟਮੈਂਟ ਦਾ ਫਰਜ਼ ਬਣਦਾ ਵਾ, ਇਹ ਸਰਕਾਰਾਂ ਦਾ ਫਰਜ਼ ਬਣਦਾ ਵਾ, ਡਿਪਾਰਟਮੈਂਟ ਦਾ ਫਰਜ਼ ਬਣਦਾ, ਵਿਭਾਗ ਦਾ ਫਰਜ਼, ਜਿਹੜਾ ਵੀ ਵਿਭਾਗ ਇਹਨੂੰ ਬਣਾ ਰਿਹਾ ਵਾ, ਉਹਦਾ ਫਰਜ਼ ਬਣਦਾ ਵਾ ਵੀ ਇੱਥੇ ਮਿੱਟੀ ਪਾਉਣੀ। ਪਰ ਇਹ ਦੁਕਾਨਦਾਰ ਵਿਚਾਰੇ ਆਪੇ ਜੁਗਾੜ ਲਾ ਕੇ ਇਹ ਕੁਛ ਮਿੱਟੀ ਪਾ ਰਹੇ ਆ, ਕੋਈ ਰੋੜੇ ਰਾੜੇ ਪਾ ਕੇ ਤੇ ਆਪਣਾ ਗੁਜ਼ਾਰਾ ਕਰ ਰਹੇ ਆ। ਇਹ ਦਿਖਾਓ ਭਾਈ ਤਸਵੀਰ। ਪਰ ਇਦਾਂ ਨਹੀਂ ਹੋਣਾ ਚਾਹੀਦਾ। ਜਿਸ ਵਿਭਾਗ ਨੇ ਵੀ ਇਹ ਠੇਕਾ ਲਿਆ ਵਾ, ਬਣਨਾ ਚਾਹੀਦਾ।
ਸਾਰੇ ਰੋਡ ਦਾ ਕਿਨਾਰਾ ਬਣਨਾ ਚਾਹੀਦਾ।
ਇਹ ਠੇਕੇਦਾਰ ਦਾ ਫਰਜ਼ ਬਣਦਾ ਨਾ ਜੀ।
ਠੇਕੇਦਾਰ ਦਾ ਫਰਜ਼ ਬਣਦਾ ਜੀ।
ਹਾਂਜੀ, ਹਾਂਜੀ।
ਇਹ ਸਾਰੇ ਸਾਈਡ ਤੇ ਮਿੱਟੀ ਪਾਣੀ ਚਾਹੀਦੀ ਹੈ ਦੋਵਾਂ ਸਾਈਡਾਂ ਤੇ।
ਦੋਵਾਂ ਸਾਈਡਾਂ ਤੇ, ਹਾਂ।
ਕਿਉਂ ਆਰਾਮ ਨਾਲ ਜਨਤਾ ਲੰਘ ਸਕੇ, ਕੋਈ ਪਰੇਸ਼ਾਨੀ ਨਹੀਂ ਹੁੰਦੀ, ਕੋਈ ਐਕਸੀਡੈਂਟ ਨਹੀਂ ਹੁੰਦਾ।
ਐਕਸੀਡੈਂਟ ਨਹੀਂ ਹੁੰਦਾ ਜੀ। ਬਿਲਕੁਲ ਜੀ, ਬਿਲਕੁਲ। ਸੋ ਇਹ ਗੱਲਬਾਤ ਕਰ ਰਹੇ ਸੀ ਜੀ, ਇਹ ਤੁਹਾਨੂੰ ਦਿਖਾਇਆ, ਤਿਬੜੀ ਰੋਡ ਦੇ ਹਾਲਾਤ ਦਿਖਾਏ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਠੇਕੇਦਾਰ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਜੇ ਸਾਨੂੰ ਮਿਲਦਾ ਤੇ ਉਹ ਤੋਂ ਵੀ ਜਾਣਾਂਗੇ ਵੀ ਕਿਉਂ ਨਹੀਂ ਮਿੱਟੀ ਪਾਈ, ਕੀ ਕਾਰਨ ਆ, ਜਾਂ ਬਾਅਦ ਚ ਪਾਉਣੀ ਜਾਂ ਕੀ ਗੱਲਬਾਤ ਆ। ਸੋ ਸਾਰੀਆਂ ਗੱਲਾਂ ਬਾਤਾਂ ਜ਼ਰੂਰ ਕਰਾਂਗੇ, ਪਰ ਸਮੱਸਿਆ ਦਿਖਾਈਏ ਤੁਹਾਨੂੰ ਵੀ ਇਹ ਸਮੱਸਿਆ ਵੱਡੀ ਹੈ ਜੀ। ਮੁਕੇਰੀਆਂ ਰੋਡ ਦੇ ਉੱਪਰ ਰੋਡ ਬਣਾਇਆ, ਵਧੀਆ ਕੰਮ ਕੀਤਾ ਵਾ, ਪਰ ਕਿਤੇ ਨਾ ਕਿਤੇ ਇਸ ਰੋਡ ਤੇ ਵਰਮ ਪੱਕੇ ਕਰਨੇ ਜ਼ਰੂਰੀ ਹੈ ਜੀ। ਜੇਕਰ ਇਸ ਸੜਕ ਨੂੰ ਬਚਾਉਣਾ ਵਾ ਤਾਂ ਇਹ ਵਰਮ ਜਿਹੜੇ ਮਜ਼ਬੂਤ ਕਰਨੇ ਪੈਣਗੇ। ਜੇਕਰ ਤੁਸੀਂ ਵਰਮ ਮਜ਼ਬੂਤ ਨਾ ਕੀਤੇ ਤਾਂ ਇਹ ਸੜਕ ਜਿਹੜੀ ਹੈ ਜੀ 2-2.5 ਮਹੀਨੇ ਵਿੱਚ ਹੀ ਟੁੱਟ ਜਾਏਗੀ, ਖਤਮ ਹੋ ਜਾਏਗੀ।
ਸੋ ਟੁੱਟਣ ਦਾ ਕਾਰਨ ਇੱਕੋ ਇੱਕ ਹੁੰਦਾ ਵੀ ਵਰਮ ਨਹੀਂ ਬਣਾਉਣੇ। ਸੋ ਵਰਮ ਕਿਤੇ ਨਹੀਂ ਬਣਾਏ, ਜਿਹਦੇ ਕਰਕੇ ਸਮੱਸਿਆ ਹੁੰਦੀ ਹੈ ਜੀ। ਸੋ ਉਮੀਦ ਕਰਾਂਗੇ ਵੀ ਪ੍ਰਸ਼ਾਸਨ ਤੇ ਸਰਕਾਰ ਧਿਆਨ ਦੇਗੀ ਔਰ ਇਸ ਸਮੱਸਿਆ ਦਾ ਹੱਲ ਕਰੇਗੀ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਸੋ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਭਾਜੀ ਹੁਣ ਤੋਂ ਵੀ ਮਿੱਟੀ ਜਿਹੜੀ ਵਰਮਾਂ ਤੇ ਪਾਈ ਜਾਏਗੀ ਜਾਂ ਨਹੀਂ ਪਾਈ ਜਾਏਗੀ। ਭਾਜੀ, ਇੱਥੇ ਇੱਕ ਸਮੱਸਿਆ ਆ ਰਹੀ ਆ, ਇਲਾਕੇ ਦੇ ਲੋਕ ਵੀ ਕਹਿ ਰਹੇ ਆ ਕਿ ਜਿਹੜੇ ਵਰਮ ਖਾਲੀ ਪਏ ਆ ਔਰ ਹਾਦਸਿਆਂ ਦਾ ਕਾਰਨ ਬਣ ਰਹੇ ਆ ਜੀ, ਕੀ ਇੱਥੇ ਮਿੱਟੀ ਪਾਈ ਜਾਏਗੀ?
ਪਾ ਰਹੀ ਹੈ, ਮਿੱਟੀ ਪੈ ਰਹੀ ਹੈ ਜੀ ਕੰਟੀਨਿਊ। ਪਿੱਛੇ ਦੇਖੋ ਟਰਾਲੀਆਂ ਲੱਗੀ ਦੀਆਂ, ਲੇਬਰ ਲੱਗੀ, ਪਾਉਂਦੀ ਆ ਰਹੀ ਹੈ।
ਅੱਛਾ, ਕਿੰਨੀ ਦੀ ਲੈਂਥ ਹੈ ਭਾਜੀ ਰੋਡ ਦੀ ਜਿਹੜੇ?
ਇਹ 16 ਕਿਲੋਮੀਟਰ ਹੈ ਜੀ।
16 ਕਿਲੋਮੀਟਰ ਜੀ। ਔਰ ਕੀ ਦਾ ਆਪਣਾ ਖਰਚਾ ਵਗੈਰਾ ਕੀ ਹੈ?
ਇਹ ਐਕਚੁਅਲੀ ਟੈਂਡਰ ਹੋਇਆ ਸੀ ਸਾਡਾ 18 ਕਰੋੜ ਦਾ ਜੀ।
18 ਕਰੋੜ ਦਾ।
ਜੀ, ਜੀ, ਜੀ।
ਤੇ ਟੋਟਲ ਮਿੱਟੀ ਸਾਰੇ ਪਏਗੀ ਜੀ?
ਜਿੰਨੇ ਬਰਮ ਹੈ, ਬਰਮਾ ਤੇ।
ਜਿੰਨੇ ਵਰਮ।
ਬਰਮ ਤੇ ਮਿੱਟੀ ਪਈ।
ਠੀਕ ਹੈ।
5.5 ਫੁੱਟ ਦਾ।
ਆਉਣ ਵਾਲੇ ਦਿਨਾਂ 'ਚ ਇਹ ਕੰਮ ਚੱਲੇਗਾ ਜਾਂ?
ਕੰਟੀਨਿਊ ਚੱਲੇਗਾ, ਚੱਲੇਗਾ, ਚੱਲਦਾ ਰਹੇਗਾ ਜੀ।
ਲੋਕ ਕਹਿ ਰਹੇ ਸੀ ਵੀ ਪਿਛਲੇ ਦਿਨਾਂ 'ਚ ਪਾਈ ਨਹੀਂ ਗਈ, ਸ਼ਾਇਦ ਡਾਊਟ ਸੀ ਨਾ ਮਨ 'ਚ ਗਈ।
ਨਹੀਂ, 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 ਬਰਸਾਤ, ਸਿਆਲ ਕਰਕੇ ਮਿੱਟੀ ਨਹੀਂ ਅਵੇਲੇਬਲ ਨਹੀਂ, ਹੁਣ ਮਿੱਟੀ ਮਿਲ ਗਈ ਹੈ, ਤੁਹਾਨੂੰ ਪਾ ਰਹੇ ਜੀ।
ਠੀਕ ਹੈ ਭਾਜੀ। ਸੋ ਦੇਖੋ, ਗੱਲਬਾਤ ਕੀਤੀ ਹੈ ਜੀ। ਸੋ ਭਾਜੀ ਉਹਨਾਂ ਦਾ ਕਹਿਣਾ ਵੀ ਮਿੱਟੀ ਪਾਈ ਜਾਏਗੀ ਔਰ ਰੋਡ ਜਿਹੜੇ ਵਰਮ ਆ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਬਣਾਇਆ ਜਾਏਗਾ, ਕਿਉਂਕਿ ਵਰਮ ਜ਼ਰੂਰੀ ਹੈ ਜੀ। ਸੜਕ ਨੂੰ ਜੇਕਰ ਅਸੀਂ ਬਚਾਉਣਾ ਵਾ ਤਾਂ ਵਰਮ ਬਣਾਉਣੇ ਜ਼ਰੂਰੀ ਨੇ, ਔਰ ਦੂਸਰਾ ਹਾਦਸਿਆਂ ਤੋਂ ਜਿਹੜਾ ਵਾ ਜੀ, ਵਰਮ ਜਿਹੜੇ ਸਹੀ ਹੋਣਗੇ ਤਾਂ ਹਾਦਸਿਆਂ ਤੋਂ ਬਚਾਅ ਰਹੇਗਾ ਜੀ।